ਅੱਜ ਉੱਨੀ ਜੂਨ ਦੋ ਹਜ਼ਾਰ ਚੌਵੀ ਨੂੰ ਪੰਜਾਬ Roadways Punbus P R T C Contract Worker Union Punjab ਪੱਚੀ ਗਿਆਰਾਂ ਦੇ ਸੂਬਾ ਸੰਸਥਾਪਕ ਕਮਲ ਕੁਮਾਰ ਤੇ ਡੀਪੂ ਪ੍ਰਧਾਨ ਜਗਸੀਰ ਸਿੰਘ ਮਾਣਕ ਨੇ ਬੋਲਦਿਆਂ ਕਿਹਾ ਕਿ ਨਿਗੁਣੀਆਂ ਤਨਖਾਹਾਂ ਤੇ ਕੰਮ ਕਰਦੇ ਮੁਲਾਜ਼ਮ, ਜਿਨ੍ਹਾਂ ਦਾ ਗੁਜ਼ਾਰਾ ਪਨਬਸ ਦੇ ਵਿੱਚ ਨੌਕਰੀ ਦੇ ਨਾਲ ਹੀ ਚੱਲਦਾ ਹੈ, ਮਈ ਦੀ ਤਨਖਾਹ ਜੋ ਕਿ ਇੱਕ ਜੂਨ ਨੂੰ ਪੈਣੀ ਸੀ, ਅੱਜ ਉੱਨੀ ਜੂਨ ਹੋ ਚੁੱਕੀ ਹੈ, ਜਿਸ ਕਾਰਨ ਕਿ ਤਨਖਾਹ ਨਹੀਂ ਆਉਂਦੀ ਤੇ ਪਰਿਵਾਰ ਦੇ ਗੁਜ਼ਾਰੇ ਚਲਾਉਣੇ ਹੁਣ ਔਖੇ ਹੋ ਗਏ ਨੇ। ਉਹਨਾਂ ਕਿਹਾ ਕਿ ਬਾਰਾਂ ਬਾਰਾਂ ਘੰਟੇ ਉਹ ਕੰਮ ਕਰਦੇ ਨੇ, ਇਸ ਦੇ ਬਾਵਜੂਦ ਵੀ ਸਮੇਂ ਸਿਰ ਤਨਖਾਹ ਨਹੀਂ ਦਿੱਤੀ ਜਾਂਦੀ। ਜਦ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਵਿਭਾਗ ਪਬਲਿਕ ਨੂੰ ਸਫ਼ਰ ਕਰਵਾਉਂਦਾ ਹੈ ਤਾਂ ਉਹਨਾਂ ਨੂੰ ਰੋਜ਼ ਪੈਸੇ ਵਟਾ ਕੇ ਦਿੰਦਾ ਹੈ, ਤਾਂ ਫਿਰ ਕਿਉਂ ਉਹਨਾਂ ਦੀਆਂ ਤਨਖਾਹਾਂ ਨਹੀਂ ਭਰੀਆਂ ਜਾਂਦੀਆਂ? ਕੱਚੇ ਮੁਲਾਜ਼ਮਾਂ ਦੀਆਂ ਤਨਖਾਹਾਂ ਦੇਣ ਦੇ ਵਿੱਚ ਵਿਭਾਗ ਦੇ ਅਧਿਕਾਰੀ ਕੋਈ ਵੀ ਦਿਲਚਸਪੀ ਨਹੀਂ ਲੈਂਦੇ ਤੇ ਵਿਭਾਗ ਦੇ ਵਿੱਚ ਕੰਮ ਕਰਦੇ ਮੁਲਾਜ਼ਮਾਂ ਦੇ ਨਾਲ ਵਿਤਕਰੇ ਕੀਤੇ ਜਾਂਦੇ ਨੇ। ਸਰਕਾਰ ਨੇ ਪਬਲਿਕ ਨੂੰ ਫ੍ਰੀ ਸਫ਼ਰ ਦੀ ਸਹੂਲਤ ਤਾਂ ਦਿੱਤੀ ਹੈ, ਪਰ ਵਿਭਾਗ ਦਾ ਪੈਸਾ ਸਮੇਂ ਸਿਰ ਰਿਲੀਜ਼ ਨਾ ਹੋਣ ਕਾਰਨ ਇਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਸ ਕਾਰਨ ਵਰਕਰਾਂ ਦੇ ਵਿੱਚ ਭਾਰੀ ਰੋਸ ਹੈ।
ਮੇਰਾ ਨਾਮ ਕਮਲ ਕੁਮਾਰ ਹੈ, ਮੈਂ ਸਰਪ੍ਰਸਤ ਹਾਂ ਪਨਬੱਸ ਕੰਟਰੈਕਟਰ ਯੂਨੀਅਨ ਦਾ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਇਹ ਜਿਹੜੀ ਹੜਤਾਲ ਹੈ, ਇਹ ਹੜਤਾਲ ਨਹੀਂ ਹੋਈ ਹੈ ਜੀ, ਸਭ ਕੰਮ ਛੱਡਿਆ ਵਰਕਰਾਂ ਨੇ ਪੂਰੇ ਪੰਜਾਬ 'ਚ, ਕਿਉਂਕਿ ਪਿਛਲੀ ਇੱਕ ਵੀਹ ਤਰੀਕ ਨੂੰ ਮਹੀਨਾ ਹੋਇਆ ਸੀਗਾ ਤੇ ਅੱਜ ਉੱਨੀ ਹੋ ਗਈ, ਕੱਲ੍ਹ ਨੂੰ ਸੱਠ ਦਿਨ ਹੋਏ, ਦੋ ਮਹੀਨੇ ਪੂਰੇ ਹੋ ਜਾਣਗੇ, ਅਜੇ ਤੱਕ ਤਨਖਾਹ ਨਹੀਂ ਪਈ। ਤੇ ਜਦੋਂ ਉਹਦਾ ਕਾਰਨ ਪੁੱਛਿਆ ਗਿਆ ਤਾਂ ਉਹ ਕਹਿੰਦੇ ਦੋ ਮਹੀਨਿਆਂ ਦੀ ਈਪੀਐਫ ਨਹੀਂ ਪਿਆ, ਜੋ ਕਦੀ ਤਕਰੀਬਨ ਇੱਕ ਮਹੀਨੇ ਦਾ ਸੱਤ ਕਰੋੜ ਰੁਪਇਆ ਬਣਦਾ ਈਪੀਐਫ, ਤੇ ਦੋ ਮਹੀਨੇ ਨੇ ਚੌਦਾਂ ਕਰੋੜ ਰੁਪਇਆ ਹੋ ਗਿਆ। ਛੇ ਮਹੀਨੇ ਦਾ ਈਐਸਆਈ ਨਹੀਂ ਪਾਇਆ ਸੀਗਾ, ਜਿਹੜਾ ਕੱਲ੍ਹ ਪੈਂਤੀ ਲੱਖ ਰੁਪਇਆ ਪਾਇਆ ਗਿਆ, ਪਹਿਲਾਂ ਉਹ ਨਹੀਂ ਪਾਇਆ ਗਿਆ ਸੀਗਾ। ਤੇ ਅਸੀਂ ਬਾਰ-ਬਾਰ ਸਰਕਾਰ ਤੇ ਇਹ ਗੱਲ ਕਰਦੇ ਹਾਂ ਵੀ ਜੇ ਸਰਕਾਰ ਸਾਨੂੰ ਪੱਕੇ ਨਹੀਂ ਕਰ ਸਕਦੀ, ਸਾਨੂੰ ਠੇਕੇਦਾਰ ਦੇ ਹਵਾਲੇ ਕਿਉਂ ਕੀਤਾ ਗਿਆ? ਕਿਉਂਕਿ ਇਹ ਡਿਪਾਰਟਮੈਂਟ ਲਗਾਤਾਰ ਚੱਲਣ ਵਾਲਾ ਹੈ, ਨਾ ਕਿ ਕੋਈ ਛੇ ਮਹੀਨੇ ਸਾਲ ਚੱਲਣ ਵਾਲਾ। ਤੇ ਇਸ ਕਰਕੇ ਹੀ ਵਾਰੀ-ਵਾਰੀ ਇਹ ਨੁਕਸਾਨ ਉਠਾਉਣਾ ਪੈ ਰਿਹਾ ਸਰਕਾਰ ਤੇ ਲੋਕ ਵੀ ਖਰਾਬ ਹੁੰਦੇ, ਸਰਕਾਰ ਨੂੰ ਵਾਰੀ-ਵਾਰੀ ਨੁਕਸਾਨ ਹੋ ਰਿਹਾ, ਪਰ ਸਰਕਾਰ ਠੇਕੇਦਾਰ ਨੂੰ ਕੱਢਦੀ ਨਹੀਂ, ਜਦੋਂ ਕਿ ਤਿੰਨ ਚਾਰ ਵਾਰੀ ਇਹਨਾਂ ਨੂੰ ਨੋਟਿਸ ਭੇਜ ਚੁੱਕੀ ਸਰਕਾਰ ਠੇਕੇਦਾਰ ਨੂੰ ਵੀ ਤੁਸੀਂ ਬਲੈਕ ਲਿਸਟ ਕਰਦਾ ਜਾਊਗਾ, ਤੁਹਾਨੂੰ ਇਹ ਹੋ ਜਾਊਗਾ, ਤੁਸੀਂ ਉਹ ਕਰੋ, ਪਰ ਉਹਨੂੰ ਕੱਢਦੇ ਨਹੀਂ। ਜੇ ਉਹਨੂੰ ਕੱਢ ਕੇ ਤਨਖਾਹ ਸਿੱਧੀ ਦੇਣ ਲੱਗ ਜਾਣ ਡਿਪਾਰਟਮੈਂਟ, ਤਾਂ ਦਿੱਕਤ ਕੀ? ਕੰਮ ਡਿਪਾਰਟਮੈਂਟ ਲੈ ਰਿਹਾ, ਡਿਊਟੀਆਂ ਡਿਪਾਰਟਮੈਂਟ ਲੈ ਰਿਹਾ, ਗੱਡੀਆਂ ਡਿਪਾਰਟਮੈਂਟ ਦੀ ਚੱਲਦੀਆਂ, ਤੇ ਸਾਰੇ ਮਸਲੇ ਹੱਲ ਹੁੰਦੇ ਅੱਜ ਦੀ ਡੇਟ 'ਚ। ਸਰਕਾਰ ਦੀ ਵੀ ਇੱਜ਼ਤ ਬਚਦੀ ਹੈ, ਡਿਪਾਰਟਮੈਂਟ ਵੀ ਵਧੀਆ ਚੱਲਦਾ ਹੈ, ਸਰਕਾਰ ਨੂੰ ਕਮਾਈ ਵੀ ਹੁੰਦੀ ਹੈ ਤੇ ਲੋ- ਜਿਹੜੀ ਜਿਹੜੀ ਹੜਤਾਲਾਂ ਹੈ, ਉਹ ਵੀ ਖਤਮ ਹੁੰਦੀਆਂ ਜੀ।